ਹਾਲੇਲੂਇਆ। ਮੈਨੂੰ ਲੱਗਦਾ ਕਿ ਪ੍ਰਭੂ ਨੂੰ ਤਾਂ ਜ਼ਿਆਦਾ ਖੁਸ਼ੀ ਹੋਊਗੀ, ਬਾਈਬਲ ਭਾਵੇਂ ਘਰੇ ਪਿਆ ਆ, ਪਰ ਜੋ ਬਾਈਬਲ ਦੇ ਵਿੱਚ ਲਿਖਿਆ ਨਾ, ਅਸੀਂ ਉਹਨੂੰ ਆਪਣੇ ਜੀਵਨ ਵਿੱਚ ਲੈ ਕੇ ਹਰ ਥਾਂ ਤੇ ਜਾਈਏ। ਹਾਲੇਲੂਇਆ। ਬਾਈਬਲ ਦੇ ਵਿੱਚ ਲਿਖਿਆ ਸੱਚ ਬੋਲੋ। ਲੋਕਾਂ ਨੂੰ ਉਨੀ ਦੇਰ ਨਹੀਂ ਪਤਾ ਲੱਗਣਾ ਵੀ ਇਹਦੇ ਵਿੱਚ ਲਿਖਿਆ ਆ, ਜਿੰਨੀ ਦੇਰ ਤੱਕ ਅਸੀਂ ਬੋਲਾਂਗੇ ਨਹੀਂ। ਜੇ ਅਸੀਂ ਬਾਈਬਲ ਹੱਥ 'ਚ ਫੜ ਕੇ ਲੈ ਗਏ ਆ, ਤੁਸੀਂ ਕਿੰਨੂੰ ਕਿੰਨੂੰ ਖੋਲ ਕੇ ਪੜ੍ਹਾਓਗੇ ਵੀ ਆਹ ਦੇਖ ਇਹਦੇ 'ਚ ਆਹ ਲਿਖਿਆ, ਆਹ ਦੇਖ ਆਹ ਦੇ 'ਚ ਆਹ ਲਿਖਿਆ। ਪਰ ਜਦੋਂ ਤੁਸੀਂ ਹੀ ਉਸ ਵਚਨ ਦਾ ਰੂਪ ਧਾਰ ਜਾਓਗੇ ਤਾਂ ਲੋਕੀ ਤੁਹਾਡੇ ਜੀਵਨ ਨੂੰ ਪੜ੍ਹਨਗੇ, ਉਹ ਤੁਹਾਨੂੰ ਦੇਖਣਗੇ। ਪਵਿੱਤਰ ਬਾਈਬਲ ਦੇ ਵਿੱਚੋਂ ਦੇਖਾਂਗੇ ਤੀਤਸ ਦੀ ਕਿਤਾਬ, ਉਹਦਾ ਤੀਜਾ ਨੰਬਰ ਅਧਿਆਇ ਨਵੇਂ ਨੇਮ ਦੇ ਵਿੱਚ ਆ, ਤੇ ਆਪਾਂ ਉਹਦੀ ਇੱਕ ਨੰਬਰ ਆਇਤ ਤੋਂ ਸੱਤ ਨੰਬਰ ਆਇਤ ਤੱਕ ਦੇਖਾਂਗੇ ਹੌਲੀ ਹੌਲੀ। ਇੱਥੇ ਲਿਖਿਆ, ਉਹਨਾਂ ਨੂੰ ਚੇਤੇ ਕਰਾ ਭਈ ਹਾਕਮਾਂ ਅਤੇ ਅਖਤਿਆਰ ਵਾਲਿਆਂ ਦੇ ਅਧੀਨ ਹੋਣ ਅਤੇ ਆਗਿਆਕਾਰ ਬਣੇ ਰਹਿਣ, ਨਾਲੇ ਹਰੇਕ ਸ਼ੁਭ ਕਰਮ ਉੱਤੇ ਲੱਕ ਬੰਨੀ ਰੱਖਣ। ਵਚਨ ਕੀ ਕਹਿ ਰਿਹਾ ਆ? ਕਹਿੰਦਾ ਆਪਣੇ ਦਾਸ ਨੂੰ ਕਹਿ ਰਿਹਾ, ਉਹਨਾਂ ਨੂੰ ਚੇਤੇ ਕਰਾ। ਕਿਹਨਾਂ ਨੂੰ? ਜਿਨ੍ਹਾਂ ਨੂੰ ਚੇਤਾ ਭੁੱਲਿਆ ਆ। ਕਿਹਨਾਂ ਨੂੰ? ਜਿਨ੍ਹਾਂ ਨੇ ਜਿਨ੍ਹਾਂ ਨੂੰ ਇਸ ਵਚਨ ਦੇ ਉੱਤੇ ਚੱਲਣਾ ਚਾਹੀਦਾ ਆ, ਉਹਨਾਂ ਨੂੰ ਚੇਤੇ ਕਰਾ। ਭਾਵ ਤੁਹਾਨੂੰ ਅੱਜ ਇਹ ਵਚਨ ਤੁਹਾਡੇ ਲਈ ਹੈ ਨਾ, ਤਾਂ ਅੱਜ ਪਰਮੇਸ਼ਵਰ ਦਾ ਆਤਮਾ ਕਹਿ ਰਿਹਾ ਕਿ ਇਹਨਾਂ ਨੂੰ ਚੇਤੇ ਕਰਾ। ਕੀ ਚੇਤੇ ਕਰਾ? ਕਹਿੰਦਾ ਇਹਨਾਂ ਨੂੰ ਚੇਤੇ ਕਰਾ ਭਈ ਹਾਕਮਾਂ ਅਤੇ ਅਖਤਿਆਰ ਵਾਲਿਆਂ ਦੇ ਅਧੀਨ ਹੋਣ। ਬਾਣੀ ਆਪਾਂ ਨੂੰ ਇਦਾਂ ਸਿਖਾਉਂਦੀ ਆ ਵੀ ਜਿਹੜੇ ਆਪਣੇ ਉੱਤੇ ਹਾਕਮ ਆ, ਲੀਡਰਸ ਆ, ਜਿਵੇਂ ਥੋੜੀ ਦੇਰ ਪਹਿਲਾਂ ਸਰਪੰਚ ਸਾਹਿਬ ਆਏ ਸੀਗੇ, ਫੇਰ ਆਪਣੇ ਕੋਈ ਅਫਸਰ ਹੋ ਸਕਦੇ ਆ, ਕੋਈ ਹੋਰ ਅਧਿਕਾਰੀ ਹੋ ਸਕਦੇ ਆ, ਉਹ ਕੀ ਆ? ਹਾਕਮ ਆ ਪਰਮੇਸ਼ਵਰ ਦੇ ਵੱਲੋਂ ਆਪਣੇ ਉੱਤੇ ਠਹਿਰਾਏ ਹੋਏ ਇੰਤਜ਼ਾਮ ਕਰਨ ਨੂੰ, ਕੋਈਆਂ ਚੀਜ਼ਾਂ ਨੂੰ ਪ੍ਰਬੰਧ ਵਿੱਚ ਸਹੀ ਕਰਨ ਦੇ ਲਈ। ਤਾਂ ਵਚਨ ਕਹਿੰਦਾ ਹਾਕਮਾਂ ਤੇ ਅਖਤਿਆਰ ਵਾਲਿਆਂ ਦੇ ਅਧੀਨ ਹੋਣ। ਕਈਆਂ ਦੇ ਕੋਲੇ ਅਧਿਕਾਰ ਆ, ਅਖਤਿਆਰ ਆ, ਪਰ ਲੋਕੀ ਉਹਨਾਂ ਦੀ ਅਧੀਨਗੀ ਨਹੀਂ ਕਰਦੇ। ਦੁਨੀਆ ਜੋ ਮਰਜ਼ੀ ਕਰੇ, ਪਰ ਜੇ ਆਪਾਂ ਕਹਿੰਦੇ ਅਸੀਂ ਪਰਮੇਸ਼ਵਰ ਦੇ ਲੋਕੀ ਆ, ਫਿਰ ਆਪਾਂ ਨੂੰ ਪਰਮੇਸ਼ਵਰ ਦੀ ਬਾਣੀ ਦੇ ਆਖੇ ਲੱਗਣਾ ਚਾਹੀਦਾ ਕਿ ਨਹੀਂ ਲੱਗਣਾ ਚਾਹੀਦਾ? ਤਾਂ ਜੇ ਸਾਨੂੰ ਪਰਮੇਸ਼ਵਰ ਦੀ ਬਾਣੀ ਦੇ ਆਖੇ ਲੱਗਣਾ ਚਾਹੀਦਾ ਤੇ ਬਾਣੀ ਆਪਾਂ ਨੂੰ ਕੀ ਸਿਖਾਉਂਦੀ ਆ?
ਅਧੀਨਗੀ ਦੇ ਵਿੱਚ ਰਹਿਣਾ। ਜੇ ਤੁਸੀਂ ਕਿਤੇ ਕੰਮ ਕਰਦੇ ਆ, ਤੁਹਾਡੇ ਉੱਤੇ ਕੋਈ ਨਾ ਕੋਈ ਇੰਚਾਰਜ ਹੁੰਦਾ ਆ, ਤੁਹਾਡੇ ਤੋਂ ਉੱਪਰ ਕੋਈ ਅਧਿਕਾਰੀ ਹੁੰਦਾ। ਕਿਸੇ ਨੂੰ ਆਪਾਂ ਸੁਪਰਡੈਂਟ ਕਹਿ ਦਿੰਦੇ ਆ, ਕਿਸੇ ਨੂੰ ਆਪਾਂ ਇੰਚਾਰਜ ਕਹਿ ਦਿੰਦੇ, ਕਿਸੇ ਨੂੰ ਆਪਾਂ ਲੀਡਰ ਕਹਿ ਦਿੰਦੇ, ਕਿਸੇ ਨੂੰ ਅਫਸਰ ਕਹਿ ਦਿੰਦੇ ਆ। ਤਾਂ ਜਿੱਥੇ ਵੀ ਆਪਾਂ ਆ, ਜਿਹੜਾ ਵੀ ਆਪਣੇ ਤੋਂ ਵੱਡਾ ਆ, ਵਚਨ ਕਹਿੰਦਾ ਉਹਦੀ ਅਧੀਨਗੀ ਦੇ ਵਿੱਚ ਰਹੋ। ਜੋ ਉਹ ਤੁਹਾਨੂੰ ਕਰਨ ਲਈ ਕਹਿੰਦਾ ਆ, ਤੁਸੀਂ ਉਹ ਕੰਮ ਕਰੋ। ਹਾਲੇਲੂਇਆ। ਔਰ ਵਚਨ ਸਾਨੂੰ ਕਹਿੰਦਾ ਇਹਨਾਂ ਨੂੰ ਚੇਤੇ ਕਰਾ, ਇਹ ਭੁੱਲ ਚੁੱਕੇ ਆ। ਅਸੀਂ ਲੋਕੀ ਕਹਿੰਦੇ ਆ ਅਸੀਂ ਪਰਮੇਸ਼ਵਰ ਦੇ ਲੋਕੀ ਆ, ਪਰ ਆਪਾਂ ਅਧੀਨਗੀ ਦੇ ਵਿੱਚ ਨਹੀਂ ਆਉਂਦੇ। ਜਿਵੇਂ ਲੋਕੀ ਵੰਨ ਸੁਵੰਨੀਆਂ ਗੱਲਾਂ ਕਰੀ ਜਾਂਦੇ ਆ, ਉਦਾਂ ਦੀਆਂ ਹੀ ਗੱਲਾਂ ਆਪਾਂ ਕਰੀ ਜਾਂਦੇ ਆ। ਜਿੱਦਾਂ ਉਹ ਮਨ ਮਰਜ਼ੀਆਂ ਕਰੀ ਜਾਂਦੇ ਆ, ਅਣਆਗਿਆਕਾਰੀਆਂ ਕਰੀ ਜਾਂਦੇ ਆ, ਉਦਾਂ ਦੇ ਕੰਮ ਸਾਡੀ ਕੌਮ ਕਰੀ ਜਾਂਦੀ ਆ। ਪਰ ਕਰੀ ਜੋ ਵੀ ਜਾਂਦੇ ਆ, ਅਸੀਂ ਆਪਣੇ ਮਨ ਨਾਲ ਕਰਦੇ ਆ, ਪਰ ਪਰਮੇਸ਼ਵਰ ਦਾ ਵਚਨ ਸਾਨੂੰ ਇਦਾਂ ਦੇ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਜੇ ਆਪਾਂ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦੇਣੀ ਆ, ਪਰਮੇਸ਼ਵਰ ਦੇ ਨਾਮ ਨੂੰ ਜਲਾਲ ਦੇਣਾ ਆ, ਫਿਰ ਮੈਨੂੰ ਲੱਗਦਾ ਕਿ ਆਪਾਂ ਨੂੰ ਪਰਮੇਸ਼ਵਰ ਦੇ ਵਚਨਾਂ ਦੀ ਅਧੀਨਗੀ ਕਰਨੀ ਚਾਹੀਦੀ ਆ। ਜੇ ਆਪਾਂ ਕਹਿੰਦੇ ਆ ਅਸੀਂ ਪਰਮੇਸ਼ਵਰ ਦੀ ਇੱਜ਼ਤ ਕਰਦੇ ਆ, ਤਾਂ ਇੱਜ਼ਤ ਕਰਨਾ ਇਹ ਨਹੀਂ ਹੁੰਦਾ ਵੀ ਆਪਾਂ ਮੂੰਹ ਨਾਲ ਕਹੀਏ ਪ੍ਰਭੂ ਜੀ ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ, ਪਰ ਆਖੇ ਨਾ ਲੱਗੀਏ। ਤਾਂ ਇੱਜ਼ਤ ਕਰਨ ਦਾ ਮਤਲਬ ਹੀ ਆ ਜਿਹਦੀ ਤੁਸੀਂ ਇੱਜ਼ਤ ਕਰਦੇ ਆ, ਉਹਦੇ ਤੁਸੀਂ ਆਖੇ ਵੀ ਲੱਗਦੇ ਆ। ਹਾਲੇਲੂਇਆ। ਸੋ ਅੱਜ ਤੋਂ ਲਾ ਕੇ ਤੁਸੀਂ ਆਪਣੇ ਆਗੂਆਂ ਦੀ ਅਧੀਨਗੀ ਕਰਨੀ ਆ। ਤੁਸੀਂ ਵੱਖ-ਵੱਖ ਕਲੀਸਿਆ ਤੋਂ ਇਕੱਠੇ ਹੋਏ ਹੋਵੋਗੇ ਇਸ ਜਗ੍ਹਾ ਤੇ। ਹਰੇਕ ਦੇ ਕਲੀਸਿਆ ਦੇ ਉੱਤੇ ਵੱਖ-ਵੱਖ ਪਾਸਬਾਨ ਪਰਮੇਸ਼ਵਰ ਨੇ ਠਹਿਰਾਏ ਆ। ਸੋ ਜਿਵੇਂ ਤੁਹਾਡੇ ਪਾਸਬਾਨ ਤੁਹਾਨੂੰ ਪਰਮੇਸ਼ਵਰ ਦੇ ਵਚਨ ਵਿੱਚੋਂ ਸਿਖਾਉਂਦੇ ਆ, ਤੁਸੀਂ ਪਰਮੇਸ਼ਵਰ ਦੇ ਵਚਨ ਦੀ ਅਧੀਨਗੀ ਕਰਨੀ ਆ ਕਿ ਤੁਸੀਂ ਆਪਣੇ ਆਗੂਆਂ ਦੀ ਅਧੀਨਗੀ ਦੇ ਵਿੱਚ ਰਹਿ ਕੇ। ਹਾਲੇਲੂਇਆ। ਤੁਸੀਂ ਆਪਣੀ ਨੌਕਰੀ ਦੇ ਉੱਤੇ ਆਪਣੇ ਮਾਲਕ ਦੀ ਅਧੀਨਗੀ ਦੇ ਵਿੱਚ ਰਹਿ ਕੇ ਪਰਮੇਸ਼ਵਰ ਦੇ ਵਚਨ ਨੂੰ ਪੂਰਾ ਕਰਦੇ ਆ। ਤੁਸੀਂ ਜਿਹੜੇ ਤੁਹਾਡੇ ਉੱਤੇ ਅਫਸਰ ਲੱਗੇ ਆ, ਜੇ ਉਹ ਤੁਹਾਨੂੰ ਕਹਿੰਦੇ ਆ ਤੁਸੀਂ ਸਾਰਿਆਂ ਨੇ ਖੱਬਿਓਂ ਦੀ ਜਾਣਾ ਆ, ਤਾਂ ਜਦੋਂ ਆਪਾਂ ਖੱਬੇ ਰਾਹ ਥਾਣੀ ਜਾਂਦੇ ਆ, ਆਪਾਂ ਇੱਕ ਤਰ੍ਹਾਂ ਪਰਮੇਸ਼ਵਰ ਦੇ ਵਚਨ ਦੀ ਹੀ ਅਧੀਨਗੀ ਕਰਦੇ ਆ। ਸਾਨੂੰ ਕਈ ਵਾਰੀ ਲੱਗਦਾ ਆ ਅਸੀਂ ਤਾਂ ਕੋਈ ਹੁਕਮ ਨਹੀਂ ਤੋੜਦੇ, ਅਸੀਂ ਸਿਰਫ ਸਮਝਦੇ ਜਿਹੜੇ ਦਸ ਹੁਕਮ ਪਵਿੱਤਰ ਬਾਈਬਲ 'ਚ ਦਿੱਤੇ ਬਸ ਉਹੀ ਮੰਨਣੇ ਆ, ਬਾਕੀ ਜੋ ਮਰਜ਼ੀ ਕਰੀ ਜਾਓ। ਬਾਈਬਲ 'ਚ ਸਿਰਫ ਦਸ ਹੁਕਮ ਨਹੀਂ ਆ, ਪੂਰਾ ਬਾਈਬਲ ਜਿਹੜਾ ਆ ਨਾ ਉਹ ਹੁਕਮਨਾਮਿਆਂ ਦਾ ਭਰਿਆ ਹੋਇਆ ਆ।
ਬਹੁਤ ਜ਼ਿਆਦਾ ਹੁਕਮ ਆ। ਕੀ ਆਹ ਹੁਕਮ ਨਹੀਂ ਆ ਕਿ ਆਪਣੇ ਹਾਕਮਾਂ ਦੇ ਤੇ ਅਖਤਿਆਰ ਵਾਲਿਆਂ ਦੀ ਅਧੀਨਗੀ ਵਿੱਚ ਰਹੋ? ਇਹ ਹੁਕਮ ਆ ਕਿ ਨਹੀਂ? ਪਰ ਇਹ ਦਸਾਂ ਹੁਕਮਾਂ ਵਿੱਚ ਤਾਂ ਨਹੀਂ ਆ। ਇਦਾਂ ਹੀ ਕਈ ਵਾਰੀ ਸਾਨੂੰ ਇਦਾਂ ਲੱਗਦਾ ਰਹਿੰਦਾ ਵੀ ਅਸੀਂ ਤਾਂ ਕੋਈ ਹੁਕਮ ਨਹੀਂ ਤੋੜਿਆ, ਤੇ ਜਿੱਥੇ ਲਿਖਿਆ ਚਾਲੀ ਦੀ ਸਪੀਡ ਆ, ਜਦੋਂ ਆਪਾਂ ਉੱਥੋਂ ਦੀ ਸੱਠ ਦੀ ਗੱਡੀ ਲੰਘਾਉਂਦੇ, ਆਪਾਂ ਹੁਕਮ ਤੋੜਦੇ ਕਿ ਨਹੀਂ ਤੋੜਦੇ? ਬਾਈਬਲ ਕਹਿੰਦਾ ਆ ਹੁਕਮ ਤੋੜੋ? ਉਹ ਤਾਂ ਕਹਿੰਦਾ ਵੀ ਜੋ ਕਹਿੰਦਾ ਜਿਹੜੀ ਕਾਨੂੰਨ ਤੁਹਾਡੇ ਉੱਤੇ ਠਹਿਰਾਏ ਆ, ਜਿਹੜੀ ਵਿਵਸਥਾ ਠਹਿਰਾਈ ਆ, ਉਹ ਤੁਹਾਨੂੰ ਬਚਾਉਣ ਦੇ ਲਈ ਆ। ਲਿਖਿਆ ਆ ਨਾ ਵਚਨ ਦੇ ਵਿੱਚ ਇਦਾਂ, ਤਾਂ ਉਹ ਸਾਨੂੰ ਬਚਾਉਣ ਦੇ ਲਈ ਆ। ਤੁਸੀਂ ਦੱਸੋ ਕਿ ਜੇ ਆਪਾਂ ਚਾਲੀ ਤੇ ਗੱਡੀ ਚਲਾਵਾਂਗੇ, ਸਰਕਾਰ ਨੂੰ ਕੋਈ ਫਾਇਦਾ ਹੋਣ ਵਾਲਾ? ਹੈਲਮਟ ਪਾਵਾਂਗੇ ਤੇ ਪ੍ਰਧਾਨ ਮੰਤਰੀ ਨੂੰ ਫਾਇਦਾ ਹੋਊ ਕਿ ਆਪਾਂ ਨੂੰ ਹੋਊਗਾ? ਸਾਡੀਆਂ ਗੱਡੀਆਂ ਦੇ ਕਾਗਜ਼ ਪੂਰੇ ਹੋਣਗੇ, ਇੰਸ਼ੋਰੈਂਸ ਹੋਊਗੀ, ਪੋਲਿਊਸ਼ਨ ਹੋਏ ਹੋਣਗੇ, ਫਾਇਦਾ ਮੁੱਖ ਮੰਤਰੀ ਦਾ ਕਿ ਆਪਣਾ? ਸਪੀਡ ਵਿੱਚ ਰਵਾਂਗੇ, ਐਕਸੀਡੈਂਟ ਤੋਂ ਬਚਾਂਗੇ ਤਾਂ ਫਾਇਦਾ ਕਿਹਦਾ ਆ? ਸਾਡਾ ਆ ਨਾ। ਸਾਨੂੰ ਲੱਗਦਾ ਇਹਨਾਂ ਨੇ ਤਾਂ ਉਦਾਂ ਹੀ ਬੋਰਡ ਟੰਗੇ ਆ, ਕੋਈ ਗੱਲ ਨਹੀਂ, ਫੇਰ ਕੀ ਹੋਇਆ, ਚਾਲੀ ਤੇ ਲਿਖਿਆ, ਇੱਥੋਂ ਦੀ ਵੀ ਸੱਠ ਤੇ ਜਾਓ, ਅੱਸੀ ਤੇ ਜਾਓ, ਤੇ ਪਿੱਛੇ ਮੁੜ ਕੇ ਸਾਰਾ ਟੱਬਰ ਛੱਡ ਜਾਂਦੇ ਰੋਣ ਨੂੰ। ਇਹ ਕਾਹਦੀ ਸਜ਼ਾ ਆ? ਹੁਕਮ ਤੋੜਨ ਦੀ ਸਜ਼ਾ ਆ। ਤੁਸੀਂ ਤੁਸੀਂ ਸੋਚਦੇ ਹੋ ਇਹ ਤਾਂ ਕੋਈ ਪਰਮੇਸ਼ਵਰ ਦਾ ਦਿੱਤਾ ਹੋਇਆ ਹੁਕਮ ਨਹੀਂ ਆ ਵੀ ਅਸੀਂ ਚਾਲੀ ਦੇ ਥਾਂ ਤੇ ਚਾਲੀ ਚਲਾਈਏ, ਸੱਠ ਜਿੱਥੇ ਲਿਖਿਆ ਸੱਠ ਚਲਾਈਏ। ਜੇ ਲਿ- ਕਹਿੰਦੇ ਆ ਵੀ ਸਕੂਟਰ ਤੇ ਦੋ ਸਵਾਰੀਆਂ ਚਾਹੀਦੀਆਂ ਆ, ਤਾਂ ਅਸੀਂ ਦੋ ਨਹੀਂ, ਅਸੀਂ ਚਾਰ ਹੀ ਬਹਿ ਕੇ ਜਾਣਾ ਆ। ਤੁਸੀਂ ਉਹ ਸਰਕਾਰ ਦੇ ਹੁਕਮ ਨਹੀਂ ਤੋੜ ਰਹੇ, ਤੁਸੀਂ ਪਰਮੇਸ਼ਵਰ ਦੇ ਹੁਕਮ ਤੋੜ ਰਹੇ ਹੋ। ਤੁਹਾਡੇ ਉੱਤੇ ਪਾਤਸ਼ਾਹ ਕਿਹਨੇ ਚੁਣਿਆ ਆ? ਰਾਜਿਆਂ ਦੀ ਚੋਣ ਕੌਣ ਕਰਦਾ ਆ? ਪਰਮੇਸ਼ਵਰ। ਤਾਂ ਇਹਦਾ ਮਤਲਬ ਜੋ ਪਰਮੇਸ਼ਵਰ ਨੇ ਅਫਸਰ ਸਾਡੇ ਉੱਤੇ ਠਹਿਰਾ ਦਿੱਤੇ, ਹਾਕਮ ਸਾਡੇ ਉੱਤੇ ਠਹਿਰਾ ਦਿੱਤੇ, ਜਦੋਂ ਅਸੀਂ ਉਹਨਾਂ ਦੇ ਆਖੇ ਨਹੀਂ ਲੱਗੇ, ਇਹਦਾ ਮਤਲਬ ਅਸੀਂ ਪਰਮੇਸ਼ਵਰ ਦੇ ਹੀ ਆਖੇ ਨਹੀਂ ਲੱਗ ਰਹੇ। ਤਾਂ ਬਾਣੀ ਸਾਨੂੰ ਕਹਿੰਦੀ ਆ, ਜਿਹੜੇ ਲੋਕੀ ਅਖਤਿਆਰ ਵਾਲੇ ਆ, ਤੁਸੀਂ ਉਹਨਾਂ ਦੀ ਅਧੀਨਗੀ ਦੇ ਵਿੱਚ ਚੱਲੋ। ਹਾਲੇਲੂਇਆ। ਤੁਸੀਂ ਹੁਣ ਨਾ, ਮੈਂ ਇੱਕ ਕੋਈ ਗੱਲ ਪੁੱਛਣੀ ਆ ਤੁਹਾਨੂੰ, ਸਵਾਲ ਪੁੱਛਣਾ ਆ, ਪਰਮੇਸ਼ਵਰ ਦੀ ਹਜ਼ੂਰੀ ਸਮਝ ਕੇ ਸੱਚ ਬੋਲਿਓ। ਤੁਸੀਂ ਆਪਣੇ ਦੇਸ਼ ਲਈ ਕਿੰਨੇ ਜਾਣੇ ਪ੍ਰਾਰਥਨਾ ਕਰਦੇ ਆ? ਸੱਚ ਬੋਲਿਓ, ਝੂਠ ਨਾ ਕੋਈ ਵੀ ਬੋਲੇ, ਵੀ ਤੁਸੀਂ ਰੋਜ਼ ਪ੍ਰਾਰਥਨਾ ਕਰਦੇ ਆ ਇੰਡੀਆ ਦੇ ਲਈ। ਦੇਖੋ ਕਿੰਨੇ ਥੋੜੇ ਹੱਥ ਆ, ਗਿਣਤੀ ਦੇ ਹੱਥ ਆ। ਮਸੀਂ ਥੱਲੇ ਕਰ ਲਓ। ਜਿਹੜੇ ਪ੍ਰਾਰਥਨਾ ਕਰਦੇ ਆ, ਪਰਮੇਸ਼ਵਰ ਉਹਨਾਂ ਨੂੰ ਹੋਰ ਵਧਾਵੇ। ਜਿਸ ਦੇਸ਼ ਵਿੱਚ ਆਪਾਂ ਰਹਿੰਦੇ ਆ, ਆਪਾਂ ਨੂੰ ਉਸ ਦੇਸ਼ ਦੀ ਸਲਾਮਤੀ ਮੰਗਣੀ ਚਾਹੀਦੀ ਕਿ ਨਹੀਂ ਮੰਗਣੀ ਚਾਹੀਦੀ? ਜੇ ਆਪਣਾ ਦੇਸ਼ ਰਾਜੀ ਬਾਜੀ ਆ ਤੇ ਆਪਾਂ ਵੀ ਰਾਜੀ ਬਾਜੀ ਆ।
ਜੇ ਆਪਣੇ ਦੇਸ਼ ਵਿੱਚ ਸੁੱਖ ਸ਼ਾਂਤੀ ਹੋਊ ਤਾਂ ਹੀ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਹੋਊ। ਤਾਂ ਸਾਨੂੰ ਚਾਹੀਦਾ ਆ ਕਿ ਅਸੀਂ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਦੇਸ਼ ਪ੍ਰੇਮੀ ਤਾਂ ਬਣੀਏ। ਹਾਲੇਲੂਇਆ। ਜਿਸ ਦੇਸ਼ ਵਿੱਚ ਰਹਿ ਰਹੇ ਆ, ਜਿਸ ਦੇਸ਼ ਤੋਂ ਅਸੀਂ ਖਾ ਰਹੇ ਆ, ਜਿਸ ਦੇਸ਼ ਦੀਆਂ ਦਿੱਤੀਆਂ ਸੁਵਿਧਾ ਅਸੀਂ ਮਾਣ ਰਹੇ ਆ, ਸਾਨੂੰ ਉਸ ਦੇਸ਼ ਦੀ ਸਲਾਮਤੀ ਮੰਗਣੀ ਚਾਹੀਦੀ ਆ। ਵਚਨ 'ਚ ਵੀ ਲਿਖਿਆ, ਜਿਸ ਘਰ ਵਿੱਚ ਜਾਓ ਉਸ ਘਰ ਦੀ ਸੁੱਖ ਸਲਾਮਤੀ ਮੰਗੋ, ਤਾਂ ਦੇਸ਼ ਸਾਡਾ ਘਰ ਆ।